ਵੈਸੇ ਹੀ ਜੇ ਜੋਗਿੰਦਰ ਸਿੰਘ ਮਾਨ ਜਾਂ ਸੋਮ ਪ੍ਰਕਾਸ਼ ਜੀ ਕਹਿਣ ਸਾਨੂੰ ਗ- ਦੇ ਦਿਓ ਆਹ, ਅਸੀਂ ਵੈਸੇ ਹੀ ਦੇ ਦਿੰਦੇ ਹਾਂ, ਠੇਕੇ ਤੇ ਲੈ ਲਓ, ਤੁਸੀਂ ਚਲਾ ਲਓ। ਤੁਹਾਡਾ ਜੇ ਢਿੱਡ ਭਰਿਆ ਨਹੀਂ ਲੱਗਦਾ ਮੈਨੂੰ, ਠੀਕ ਹੈ? ਜੇ ਆਉਣਾ ਤਾਂ ਮੈਦਾਨ 'ਚ ਆ ਕੇ ਲੜੋ, ਲੋਕਾਂ ਤੇ ਪਰਚੇ ਦਰਜ ਕਰਦੇ ਹੋ। ਉਹਦੇ ਹੀ ਬੰਦਿਆਂ ਨੇ ਡਰਾਮਾ ਕੀਤਾ, ਨਾਰੇ ਲਾਏ ਜੀ ਇਹ ਵਿੱਕੀ ਸੂਦ ਤੋਂ ਅਸੀਂ ਪ੍ਰੀਜ਼ਾਈਡ ਓਵਰ ਨਹੀਂ ਕਰਨਾ, ਇਹ ਦਲ ਬਦਲੂ ਆ। ਵੀ ਦਲ ਬਦਲੂ ਆ ਤਾਂ ਫਿਰ ਉਹਨੂੰ ਪਿੱਛੇ ਲੈ ਕੇ ਕਾਹਤੋਂ ਬੈਠੇ? ਬਾਹਰ ਕਰ ਦੋ ਪਾਰਟੀ ਚੋਂ। ਠੀਕ ਆ। ਔਰ ਨਾਲ ਹੀ ਮੈਂ ਇੱਥੇ ਦੇ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਆ ਜਿਹੜੇ ਪਰਚੇ ਪੁਰਚੇ ਦਰਜ ਕਰਦੇ ਹੋ ਨਾ, ਇਹ ਨਾ ਕਰੋ। ਜੇ ਪਰਚਾ ਦਰਜ ਕਰਨਾ ਮੇਰੇ ਤੇ ਕਰ ਲਓ। ਔਰ ਐਡੀ ਸ਼ਰਮ ਵਾਲੀ ਗੱਲ ਹੈ ਕਿ ਪੰਜਾਹ ਬੰਦੇ ਜਿਹੜੇ ਐਮਸੀ ਹੈਗੇ ਨੇ, ਜਿਹੜੇ ਕਰੀਮ ਹੈਗੀ ਹੈ ਸ਼ਹਿਰ ਦੀ, ਜਿਨ੍ਹਾਂ ਨੂੰ ਤੁਸੀਂ ਜਿਤਾ ਕੇ ਭੇਜਿਆ, ਉਹ ਐਡਾ ਮਾੜਾ ਹਾਲ, ਪਾਣੀ ਤੱਕ ਨਹੀਂ ਪਿਲਾਇਆ ਕਿਸੇ ਨੇ। ਨਹੀਂ, ਤੁਸੀਂ ਵੈਸੇ ਹੀ ਮੰਗ ਲਓ ਸਾਡੇ ਤੋਂ, ਤੁਹਾਨੂੰ ਕਾਰਪੋਰੇਸ਼ਨ ਵੈਸੇ ਹੀ ਦੇ ਦਿੰਦੇ ਆ। ਤੇ ਦੋ ਚਾਰ ਬੰਦੇ ਕਿਸੇ ਨੂੰ ਪੈਸਿਆਂ ਦੀ ਆਫਰ ਕਰਦੇ ਹੋ, ਕਦੇ ਕੋਈ ਕਰਦੇ ਆ। ਇੱਥੇ ਮੰਤਰੀ, ਦੋ ਚਾਰ ਐਮਪੀ ਇੱਥੇ ਤੁਰੇ ਫਿਰਦੇ ਆ, ਕਹਿੰਦੇ ਜਿਹੜੇ ਆਹ ਕੰਮ ਕਰਦੇ ਫਿਰਦੇ, ਚੰਗਾ ਨਹੀਂ ਲੱਗਦਾ ਹੈਗਾ।
ਫਗਵਾੜਾ ਵਾਸੀਆਂ ਨੂੰ ਅਜੇ ਮੇਅਰ ਲਈ ਹੋਰ ਇੰਤਜ਼ਾਰ ਕਰਨਾ ਪਵੇਗਾ, ਕਿਉਂਕਿ ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਜੋ ਚੋਣ ਆਡੀਟੋਰੀਅਮ ਵਿਖੇ ਹੋਣ ਜਾ ਰਹੀ ਸੀ, ਉਹ ਮੁਲਤਵੀ ਹੋ ਗਈ ਹੈ। ਇੱਥੇ ਦੱਸ ਦਈਏ ਕਿ ਫਗਵਾੜਾ ਪ੍ਰਸ਼ਾਸਨ ਵੱਲੋਂ ਸਵੇਰ ਤੋਂ ਹੀ ਇਸ ਮੀਟਿੰਗ ਨੂੰ ਲੈ ਕੇ ਸੁਰੱਖਿਆ ਦੇ ਸਖਤ ਬੰਦੋਬਸਤ ਕੀਤੇ ਗਏ ਸਨ ਤੇ ਇਹ ਚੋਣ ਇਲੈਕਸ਼ਨ ਕਮਿਸ਼ਨ ਅਰੁਣ ਸੇਖੜੀ ਦੀ ਦੇਖਰੇਖ ਹੇਠ ਹੋਣੀ ਸੀ। ਇੱਥੇ ਦੱਸ ਦਈਏ ਕਿ ਇਸ ਚੋਣ ਨੂੰ ਲੈ ਕੇ ਜਿੱਥੇ ਕਾਂਗਰਸ ਪਾਰਟੀ ਦੇ ਸਮੂਹ ਕੌਂਸਲਰ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਦੀ ਅਗਵਾਈ ਹੇਠ ਮੀਟਿੰਗ ਸਥਾਨ ਤੇ ਸਮੇਂ ਸਿਰ ਪਹੁੰਚੇ, ਉੱਥੇ ਹੀ ਹੋਰਨਾਂ ਪਾਰਟੀਆਂ ਦੇ ਕੌਂਸਲਰ ਵੀ ਸਮੇਂ ਸਿਰ ਪਹੁੰਚ ਚੁੱਕੇ ਸਨ। ਹਾਲਾਂਕਿ ਕਾਂਗਰਸ ਪਾਰਟੀ ਵੱਲੋਂ ਮੇਅਰ ਲਈ ਸੰਜੀਵ ਬੁੱਗਾ, ਸੀਨੀਅਰ ਡਿਪਟੀ ਮੇਅਰ ਲਈ ਜਤਿੰਦਰ ਬਰਮਾਨੀ ਅਤੇ ਡਿਪਟੀ ਮੇਅਰ ਲਈ ਬਸਪਾ ਕੌਂਸਲਰ ਤੇਜਪਾਲ ਬਸਰਾ ਦੇ ਨਾਵਾਂ ਤੇ ਸਹਿਮਤੀ ਬਣੀ ਹੋਈ ਸੀ, ਪਰ ਇਹ ਮੀਟਿੰਗ ਸਿਰੇ ਨਹੀਂ ਚੜ੍ਹ ਸਕੀ ਤੇ ਚੋਣ ਕਮਿਸ਼ਨ ਵੱਲੋਂ ਮੌਕੇ ਤੇ ਹੀ ਹਾਲਾਤਾਂ ਨੂੰ ਦੇਖਦੇ ਹੋਏ ਇਸ ਚੋਣ ਨੂੰ ਮੁਲਤਵੀ ਕਰਨਾ ਪਿਆ, ਜੋ ਕਿ ਅਗਲੀ ਮੀਟਿੰਗ ਵਿੱਚ ਹੁਣ ਇਹ ਚੋਣ ਹੋਵੇਗੀ, ਜਿਸ ਦੀ ਤਾਰੀਖ ਦਾ ਐਲਾਨ ਵੀ ਜਲਦ ਹੀ ਕੀਤਾ ਜਾਵੇਗਾ। ਇਸ ਮੌਕੇ ਕਾਂਗਰਸੀ ਕੌਂਸਲਰਾਂ ਨੇ ਇਸ ਚੋਣ ਦੇ ਮੁਲਤਵੀ ਹੋਣ ਲਈ ਜਿੱਥੇ ਮੌਜੂਦਾ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ, ਉੱਥੇ ਹੀ ਉਹਨਾਂ ਸਰਕਾਰ ਉੱਪਰ ਧੱਕੇਸ਼ਾਹੀ ਦੇ ਵੀ ਦੋਸ਼ ਲਗਾਉਂਦੇ ਹੋਏ ਸਰਕਾਰ ਖਿਲਾਫ ਮੁਰਦਾਬਾਦ ਦੇ ਵੀ ਨਾਅਰੇ ਲਗਾਏ। ਇਸ ਮੌਕੇ ਗੱਲਬਾਤ ਕਰਦਿਆਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਕੀਲ ਕਰਨਜੋਤ ਸਿੰਘ ਝਿੱਕਾ ਨੇ ਦੱਸਿਆ ਕਿ ਚੋਣ ਕਮਿਸ਼ਨ ਵੱਲੋਂ ਚੋਣ ਤਾਂ ਕੀ ਕਰਵਾਉਣੀ ਸੀ, ਉਹ ਬਿਨਾਂ ਚੋਣ ਕਰਵਾਏ ਹੀ ਪਿਛਲੇ ਦਰਵਾਜ਼ੇ ਰਾਹੀਂ ਚਲੇ ਗਏ। ਉਨ੍ਹਾਂ ਕਿਹਾ ਕਿ ਚੋਣ ਕਮਿਸ਼ਨ ਵੱਲੋਂ ਹਾਈ ਕੋਰਟ ਦੇ ਆਰਡਰਾਂ ਦੀ ਵੀ ਤੋਹੀਨ ਕੀਤੀ ਹੈ। ਉਨ੍ਹਾਂ ਕਿਹਾ ਕਿ ਪੂਰੀ ਕਾਂਗਰਸ ਚੋਣ ਕਮਿਸ਼ਨ ਨੂੰ ਹਾਈ ਕੋਰਟ 'ਚ ਲੈ ਕੇ ਜਾਵੇਗੀ ਤੇ ਮਾਨਯੋਗ ਹਾਈ ਕੋਰਟ ਹੀ ਇਨਸਾਫ ਦਿਵਾਏਗੀ।
ਦੇਖੋ, ਹਾਈ ਕੋਰਟ ਦੇ ਆਰਡਰ ਦਾ ਸ਼ਰੇਆਮ ਧੱਜੀਆਂ ਉਡਾਈਆਂ ਗਈਆਂ, ਕੰਟੈਂਪਟ ਕੀਤੀ ਗਈ। ਪਹਿਲਾ ਪੁਆਇੰਟ, ਜੇ ਮੈਂ ਹਾਈ ਕੋਰਟ ਦੇ ਆਰਡਰ ਦੀ ਗੱਲ ਕਰਾਂ ਤਾਂ ਸਭ ਤੋਂ ਪਹਿਲਾ ਪੁਆਇੰਟ ਹਾਈ ਕੋਰਟ ਦੇ ਆਰਡਰ ਦਾ ਇਹ ਸੀਗਾ that the respondent, ਜਿਹੜਾ ਕਿ ਡਿਵੀਜ਼ਨਲ ਕਮਿਸ਼ਨਰ ਆ, he will shall conduct the first meeting of the newly elected councillors on scheduled date on twenty-five ਇੱਕ at ਚਾਰ ਪੰਜ ਵਜੇ pertaining to mayor, senior deputy mayor and deputy mayor।
ਹੁਣ ਜਦ ਪਹਿਲੀ ਮੀਟਿੰਗ ਕੰਡਕਟ ਕਰਕੇ ਜਿਸ ਦੇ ਵਿੱਚ ਇਹ ਚੋਣ ਹੋਣੀ ਸੀ, ਜਦ ਦੇਖਿਆ ਕਿ ਪ੍ਰਸ਼ਾਸਨ ਦਾ ਇੰਨਾ ਪ੍ਰੈਸ਼ਰ ਕਹਿ ਲਓ ਜਾਂ ਧੱਕੇਸ਼ਾਹੀ ਕਹਿ ਲਓ ਕਿ ਉਹ ਚੋਣ ਤਾਂ ਉਹਨੇ ਕੀ ਕਰਵਾਉਣੀ ਸੀ, ਉਹ ਬੈਕ ਡੋਰ ਤੋਂ ਦੌੜ ਕੇ ਚਲੇ ਗਿਆ ਉੱਥੋਂ ਤੇ ਆਪਣੀ ਜ਼ਿੰਮੇਵਾਰੀ ਤੋਂ ਵੀ ਭੱਜਿਆ ਤੇ ਹਾਈ ਕੋਰਟ ਦੇ ਆਰਡਰਾਂ ਦੀ ਵੀ ਤੋਹੀਨ ਕੀਤੀ ਆ। ਅਸੀਂ ਪੂਰੀ ਕਾਂਗਰਸ ਪਾਰਟੀ ਡਿਵੀਜ਼ਨਲ ਕਮਿਸ਼ਨਰ ਨੂੰ by name High Court contempt of court 'ਚ ਲੈ ਕੇ ਜਾਵਾਂਗੇ ਅਤੇ ਹਾਈ ਕੋਰਟ ਇਨਸਾਫ ਸਾਡਾ ਕਰੇਗਾ।
ਅੰਦਰ ਵਾਪਰੇ ਘਟਨਾਕ੍ਰਮ ਦੌਰਾਨ ਕਮਿਸ਼ਨਰ ਅਰੁਣ ਸੇਖੜੀ ਵੱਲੋਂ ਸਾਰੇ ਹੀ ਕੌਂਸਲਰਾਂ ਨੂੰ ਸਹੁੰ ਵੀ ਚੁਕਾਈ ਗਈ, ਜਿਸ ਤੋਂ ਬਾਅਦ ਉਹਨਾਂ ਆਪ ਪਾਰਟੀ ਦੇ ਕੌਂਸਲਰ ਵਿੱਕੀ ਸੂਦ ਨੂੰ ਪ੍ਰੈਜ਼ਾਈਡਿੰਗ ਅਫਸਰ ਨਿਯੁਕਤ ਕਰਕੇ ਅਗਲੀ ਕਾਰਵਾਈ ਚਲਾਉਣ ਲਈ ਸੱਦਾ ਦਿੱਤਾ, ਜਿਸ ਦਾ ਆਪ ਪਾਰਟੀ ਦੇ ਕੌਂਸਲਰਾਂ ਅਕਾਲੀ ਦਲ ਨੇ ਵਿਰੋਧ ਕੀਤਾ ਤੇ ਵਿੱਕੀ ਸੂਦ ਖਿਲਾਫ ਮੁਰਦਾਬਾਦ ਦੇ ਨਾਅਰੇ ਲਗਾਏ। ਇਸ ਦੌਰਾਨ ਚੋਣ ਅਧਿਕਾਰੀ ਅਰੁਣ ਸੇਖੜੀ ਸਮੂਹ ਕੌਂਸਲਰਾਂ ਨੂੰ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਕਰਦੇ ਰਹੇ, ਪਰ ਨਾਅਰੇਬਾਜ਼ੀ ਜ਼ਿਆਦਾ ਹੁੰਦੀ ਦੇਖ ਉਹ ਮੀਟਿੰਗ ਛੱਡ ਕੇ ਚਲੇ ਗਏ। ਇਸ ਮੌਕੇ ਮੌਜੂਦਾ ਕੌਂਸਲਰਾਂ ਨੇ ਵੀ ਰੋਸ ਪ੍ਰਗਟ ਕਰਦਿਆਂ ਕਿਹਾ ਕਿ ਸਰਕਾਰ ਜਿੱਥੇ ਕੌਂਸਲਰਾਂ ਦੀ ਤਨਖਾਹ ਲਗਾਉਣ ਦੀ ਗੱਲ ਕਰ ਰਹੀ ਹੈ, ਉੱਥੇ ਹੀ ਉਹਨਾਂ ਕਿਹਾ ਕਿ ਮੀਟਿੰਗ ਵਿੱਚ ਉਹਨਾਂ ਲਈ ਨਾ ਤਾਂ ਪਾਣੀ ਦੀ ਵਿਵਸਥਾ ਸੀ ਤੇ ਨਾ ਹੀ ਕੋਈ ਹੋਰ ਸੁਵਿਧਾ ਸੀ। ਇਸ ਮੌਕੇ ਗੱਲਬਾਤ ਕਰਦਿਆਂ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਆਪਣਾ ਰੋਸ ਜ਼ਾਹਰ ਕਰਦਿਆਂ ਇਸ ਨੂੰ ਮਹਿਜ਼ ਡਰਾਮਾ ਕਰਾਰ ਦਿੱਤਾ। ਉਹਨਾਂ ਕਿਹਾ ਕਿ ਸਰਕਾਰ ਸ਼ਰੇਆਮ ਹੀ ਧੱਕਾ ਕਰ ਰਹੀ ਹੈ। ਉਹਨਾਂ ਕਿਹਾ ਕਿ ਫਗਵਾੜਾ ਵਾਸੀਆਂ ਨੇ ਆਪ ਪਾਰਟੀ ਦੀ ਸਰਕਾਰ ਨੂੰ ਬਹੁਤ ਵੱਡਾ ਝਟਕਾ ਦਿੱਤਾ ਸੀ। ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਵੀ ਵਿੱਕੀ ਸੂਦ ਦੇ ਪ੍ਰੈਜ਼ਾਈਡਿੰਗ ਅਫਸਰ ਬਣਨ ਤੇ ਵੀ ਤਿੱਖਾ ਇਤਰਾਜ਼ ਜਤਾਇਆ। ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਵੀ ਤਿੰਨ ਕਾਂਗਰਸੀ ਕੌਂਸਲਰਾਂ ਤੇ ਕੀਤੇ ਪਰਚੇ ਦੀ ਵੀ ਜੰਮ ਕੇ ਨਿਖੇਧੀ ਕੀਤੀ। ਉਹਨਾਂ ਨਾਲ ਹੀ ਮੁੜ ਤੋਂ ਇਸ ਸਾਰੇ ਮਾਮਲੇ ਨੂੰ ਮਾਨਯੋਗ ਹਾਈ ਕੋਰਟ ਵਿੱਚ ਲੈ ਕੇ ਜਾਣ ਦੀ ਗੱਲ ਆਖੀ।
ਪੰਜ ਸਾਲਾਂ ਤੋਂ ਇੰਤਜ਼ਾਰ ਵੀ ਸੀਗੀ ਕਿ ਇੱਥੇ ਮਿਊਨਿਸਪਲ ਕਾਰਪੋਰੇਸ਼ਨ ਬਣੇਗੀ ਔਰ ਲੋਕਾਂ ਨੂੰ ਜੋ ਪਿਛਲੇ ਇੰਨੇ ਸਮੇਂ ਤੋਂ ਲਗਭਗ ਤਿੰਨ ਸਾਲ ਜਿਹੜੀ ਆਪ ਸਰਕਾਰ ਨੂੰ ਬਣੀ ਨੂੰ ਹੋ ਗਏ ਔਰ ਜਿਹਨੇ ਕਿ ਨਾ ਪਿੰਡਾਂ ਵਿੱਚ ਤੇ ਨਾ ਸ਼ਹਿਰ ਦੇ ਵਿੱਚ ਇੱਕ ਵੀ ਪੈਸਾ ਨਹੀਂ ਲਾਇਆ, ਇੱਕ ਵੀ ਡਿਵੈਲਪਮੈਂਟ ਨਹੀਂ ਕੀਤੀ ਔਰ ਲੁੱਟ ਖਸੁੱਟ ਕੀਤੀ ਹੈ। ਅੱਜ ਉਹ ਸਰਕਾਰ ਜਿਹੜੀ ਹੈਗੀ ਆ, ਸਾਰਿਆਂ ਨੂੰ ਪਤਾ ਕਿ ਫਗਵਾੜਾ ਵਾਸੀਆਂ ਨੇ ਉਹਨਾਂ ਨੂੰ ਜਿਹੜਾ ਹੈਗਾ ਬਹੁਤ ਹੀ ਢੁਕਵਾਂ ਜਵਾਬ ਦਿੱਤਾ ਸੀਗਾ, ਕਿਉਂਕਿ ਉਹ ਮੇਰਾ ਖਿਆਲ ਬਾਰਾਂ ਕੁ ਸੀਟਾਂ ਜਿੱਤੇ ਸੀਗੇ, ਬਾਅਦ ਧੱਕੇ ਨਾਲ ਇੱਕ ਦੋ ਵਿੱਚ ਮਿਲਾ ਕੇ ਚੌਦਾਂ ਹੋ ਗਏ। ਔਰ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਅੱਜ ਉਹ ਇੱਥੋਂ ਜਿਹੜੇ ਭੱਜ ਗਏ ਔਰ ਮੈਨੂੰ ਬੜੀ ਹੈਰਾਨੀ ਹੈ ਕਿ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਲਾਇਆ ਸੀ ਇਹਨਾਂ ਨੇ, ਵਿਪਨ ਸੂਦ,
ਹਾਂਜੀ। ਨਹੀਂ, ਅਰੁਣ ਸੇਖੜੀ।
ਵਿਪਨ ਸੂਦ ਸੀਗਾ ਜਿਹੜਾ ਪ੍ਰੈਜ਼ਾਈਡ ਓਵਰ ਕਰ ਰਿਹਾ ਸੀਗਾ, ਉਹਨੇ ਜਿਹੜਾ ਵਿੱਕੀ ਸੂਦ,
ਅੱਛਾ, ਵਿੱਕੀ ਸੂਦ।
ਉਹ ਜਿਹੜਾ ਕਿ ਦਲ ਬਦਲੂ ਆ, ਉਹ ਪ੍ਰੈਜ਼ਾਈਡਿੰਗ ਅਫਸਰ ਇਹੋ ਜਿਹੇ ਨਿਕੰਮੇ ਬੰਦੇ ਤੋਂ ਤਾਂ ਪ੍ਰੈਜ਼ਾਈਡ ਓਵਰ ਕਰਨਾ ਨਹੀਂ ਚਾਹੀਦਾ। ਮੈਨੂੰ ਕਹਿੰਦੇ ਮੈਂ ਪੰਜ ਮਿੰਟ 'ਚ ਪ੍ਰੈਜ਼ਾਈਡ ਓਵਰ ਕਰਦਾ, ਤਾਂ ਜਿਹੜੇ ਅੰਦਰ ਦੋ ਚਾਰ ਲਾਅ ਐਂਡ ਆਰਡਰ ਪ੍ਰੋਬਲਮ ਹੁੰਦੀ ਦੋ ਮਿੰਟ 'ਚ ਹੱਲ ਕੀਤੀ, ਜ਼ਿੰਦਗੀ 'ਚ ਇਹੀ ਕੰਮ ਕੀਤਾ ਹੈਗਾ, ਠੀਕ ਹੈ ਨਾ। ਤੇ ਇਹ ਸਾਰਾ ਡਰਾਮਾ ਸੀਗਾ। ਮੈਨੂੰ ਤਾਂ ਇੱਥੇ ਅਫਸਰਾਂ ਦੇ ਬੜੇ ਹੈ ਔਰ ਜਿਹੜੇ ਵੀ ਅਫਸਰ ਪ੍ਰੈਜ਼ਾਈਡ ਓਵਰ ਕਰਨਾ ਐਸੀ ਹੈਰਾਨੀ ਹੈ। ਅਸੀਂ ਵੀ ਬੜੀਆਂ ਇਲੈਕਸ਼ਨਾਂ ਕਰਾਈਆਂ, ਪਰ ਜ਼ਿਆਦਾ ਕੋਈ ਸਿਰ ਪਾੜਿਆ ਹੁੰਦਾ ਨਾ ਇੱਕ ਦੂਜੇ ਦਾ, ਫੇਰ ਤਾਂ ਤੁਸੀਂ ਇਲੈਕਸ਼ਨ ਪੋਸਟਪੋਨ ਕਰਾ ਦਿੰਦੇ। ਇੱਥੇ ਪੁਲਿਸ ਡਿਪਾਰਟਮੈਂਟ ਦਾ ਇੰਨਾ ਅਰੇਂਜਮੈਂਟ ਕੀਤਾ, ਜਿਵੇਂ ਬਾਰਡਰ ਤੋਂ ਜਿਹੜੇ ਬਹੁਤ ਬੰਦੇ ਆ ਰਹੇ, ਜਿਵੇਂ ਕੋਈ ਕੋਈ ਬਹੁਤ ਹੀ ਯਾਨੀ ਕਿ ਬੈਡ ਐਲੀਮੈਂਟਸ ਆ ਰਹੇ ਨੇ। ਇੰਨੀ ਵਾਰੀ ਚਾਹੀਦਾ ਡਰਾਮਾ ਕੀ ਕਰਨ ਦੀ ਜ਼ਰੂਰਤ ਹੈਗੀ ਆ? ਤੁਸੀਂ ਵੈਸੇ ਹੀ ਕਹਿ ਦਿਓ, ਵੈਸੇ ਹੀ ਜੇ ਜੋਗਿੰਦਰ ਸਿੰਘ ਮਾਨ ਜਾਂ ਸੋਮ ਪ੍ਰਕਾਸ਼ ਜੀ ਕਹਿਣ ਸਾਨੂੰ ਗ- ਦੇ ਦਿਓ ਆਹ, ਅਸੀਂ ਵੈਸੇ ਹੀ ਦੇ ਦਿੰਦੇ ਹਾਂ, ਠੇਕੇ ਤੇ ਲੈ ਲਓ, ਤੁਸੀਂ ਚਲਾ ਲਓ, ਤੁਹਾਡਾ ਜੇ ਢਿੱਡ ਭਰਿਆ ਨਹੀਂ ਲੱਗਦਾ ਮੈਨੂੰ, ਠੀਕ ਹੈ? ਜੇ ਆਉਣਾ ਤਾਂ ਮੈਦਾਨ 'ਚ ਆ ਕੇ ਲੜੋ, ਲੋਕਾਂ ਤੇ ਪਰਚੇ ਦਰਜ ਕਰਦੇ ਹੋ।
ਨਹੀਂ ਜੀ, ਉਹਨਾਂ ਨੇ
ਆਬਜੈਕਸ਼ਨ ਨਹੀਂ ਲਾਇਆ ਜੀ, ਉਹਦੇ ਹੀ ਬੰਦਿਆਂ ਨੇ ਡਰਾਮਾ ਕੀਤਾ, ਨਾਅਰੇ ਲਾਏ ਜੀ ਇਹ ਵਿੱਕੀ ਸੂਦ ਤੋਂ ਅਸੀਂ ਪ੍ਰੀਜ਼ਾਈਡ ਓਵਰ ਨਹੀਂ ਕਰਨਾ, ਇਹ ਦਲ ਬਦਲੂ ਆ।
ਹਾਂ। ਅੱਛਾ।
ਵੀ ਦਲ ਬਦਲੂ ਆ ਤਾਂ ਫਿਰ ਉਹਨੂੰ ਪਿੱਛੇ ਲੈ ਕੇ ਕਾਹਤੋਂ ਬੈਠੇ, ਬਾਹਰ ਕੱਢ ਦੋ ਪਾਰਟੀ ਚੋਂ।
ਹੂੰ ਠੀਕ ਆ।
ਤੇ ਇਸ ਕਰਕੇ ਕੋਈ ਉਹਨਾਂ ਦੀ ਗੱਲ ਨਹੀਂ ਸੀਗੀ, ਇਹ ਸਾਰਾ ਡਰਾਮਾ ਸੀਗਾ, ਕਿਉਂਕਿ ਅਸੀਂ ਹਾਈ ਕੋਰਟ ਦੇ ਵਿੱਚ ਗਏ ਸੀਗੇ, ਸੋਮਵਾਰ ਨੂੰ ਫੇਰ ਦੇਖਾਂਗੇ। ਔਰ ਨਾਲ ਹੀ ਮੈਂ ਇੱਥੇ ਦੇ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਆ ਜਿਹੜੇ ਪਰਚੇ ਪੁਰਚੇ ਦਰਜ ਕਰਦੇ ਹੋ ਨਾ, ਇਹ ਨਾ ਕਰੋ। ਜੇ ਪਰਚਾ ਦਰਜ ਕਰਨਾ ਮੇਰੇ ਤੇ ਕਰ ਲਓ, ਜਦ ਜਦੋਂ ਮਰਜ਼ੀ ਕਰ ਲਵੇ, ਵਿਸ਼ੇ ਦੀ ਐਡਮਿਨਿਸਟ੍ਰੇਸ਼ਨ ਕਰ ਲਵੇ, ਜੋ ਮਰਜ਼ੀ ਕਰ ਲਵੇ। ਇਹ ਤਾਂ ਭਗੌੜਿਆਂ ਨੂੰ ਪੁੱਛੋ ਜੀ ਅਗਲੀ ਕਦੋਂ ਡੇਟ ਦੇਣੀ ਉਹਨਾਂ ਨੇ, ਜਿਹੜੇ ਭੱਜੇ ਆ ਇੱਥੋਂ ਅੱਜ, ਜਿਹੜਾ ਐਡਮਿਨਿਸਟ੍ਰੇਸ਼ਨ ਭੱਜਿਆ, ਜਿਹੜਾ ਦੂਜਾ ਭੱਜਿਆ।
ਨਹੀਂ ਇਹ
ਕਦੇ ਵੀ ਮੈਂ ਵੀ ਨੌਕਰੀ ਕੀਤੀ ਹੈਗੀ ਆ, ਕਦੇ ਵੀ ਐਡੀ ਵੱਡੀ ਗਿਣਤੀ ਦੇ ਵਿੱਚ ਇਸ ਜਿੱਥੇ ਮੀਟਿੰਗ ਹਾਲ ਹੁੰਦਾ ਉਹਦੇ ਵਿੱਚ ਪੁਲਿਸ ਪਰਸਨਲ ਨਹੀਂ ਹੁੰਦੇ ਹਾਜ਼ਰ।
ਹੂੰ ਹੂੰ
ਇੱਥੇ ਤਾਂ ਆਏ ਬੈਠੇ ਸੀ, ਮੇਰਾ ਖਿਆਲ ਐਮਸੀ ਘੱਟ ਸੀਗੇ ਤੇ ਪੁਲਿਸ ਜ਼ਿਆਦਾ ਸੀਗੀ ਸ਼ਾਇਦ।
ਸੀਗੇ। ਅੱਛਾ।
ਔਰ ਐਡੀ ਸ਼ਰਮ ਵਾਲੀ ਗੱਲ ਹੈ ਕਿ ਪੰਜਾਹ ਬੰਦੇ ਜਿਹੜੇ ਐਮਸੀ ਹੈਗੇ ਨੇ, ਜਿਹੜੇ ਕਰੀਮ ਹੈਗੀ ਆ ਸ਼ਹਿਰ ਦੀ, ਜਿਨ੍ਹਾਂ ਨੂੰ ਤੁਸੀਂ ਜਿਤਾ ਕੇ ਭੇਜਿਆ, ਉਹ ਐਡਾ ਮਾੜਾ ਹਾਲ, ਪਾਣੀ ਤੱਕ ਨਹੀਂ ਪਿਲਾਇਆ ਕਿਸੇ ਨੇ।
ਹੂੰ।
ਅਸੀਂ ਇਹ ਨਾ ਹੋਵੇ ਕਿ ਇਹ ਸੰਭਾਲਦੇ ਸਾਨੂੰ ਭਾਂਦੇ ਭੁੰਦੇ ਕਿਤੇ ਤੁਹਾਡੇ ਦੋ ਚਾਰ ਜਿਹੜੇ ਹੈਗੇ ਉਹ ਵੀ ਇੱਧਰ ਆ ਜਾਣ, ਠੀਕ ਹੈ ਨਾ? ਇਸ ਕਰਕੇ ਤੁਸੀਂ ਚੰਗੇ ਕੰਮ ਕਰੋ। ਅਸੀਂ ਤਾਂ ਦੇਖਿਆ ਨਹੀਂ, ਲੋਕਾਂ ਨੇ ਤੁਹਾਨੂੰ ਦਿੱਤਾ ਨਹੀਂ, ਤੁਸੀਂ ਵੈਸੇ ਹੀ ਮੰਗ ਲਓ ਸਾਡੇ ਤੋਂ, ਤੁਹਾਨੂੰ ਕਾਰਪੋਰੇਸ਼ਨ ਵੈਸੇ ਹੀ ਦੇ ਦਿੰਦੇ ਆ। ਤੇ ਦੋ ਚਾਰ ਬੰਦੇ ਕਿਸੇ ਨੂੰ ਪੈਸਿਆਂ ਦੀ ਆਫਰ ਕਰਦੇ ਹੋ, ਕਦੇ ਕੋਈ ਕਰਦੇ ਆ। ਇੱਥੇ ਮੰਤਰੀ ਦੋ ਚਾਰ ਐਮਪੀ ਇੱਥੇ ਤੁਰੇ ਫਿਰਦੇ ਹੈਗੇ ਨੇ ਜਿਹੜੇ ਆਹ ਕੰਮ ਕਰਦੇ ਫਿਰਦੇ, ਚੰਗਾ ਨਹੀਂ ਲੱਗਦਾ ਹੈਗਾ, ਲੋਕੀ ਸਾਰੇ ਜਾਣਦੇ ਹੈਗੇ ਨੇ। ਇਸ ਕਰਕੇ ਸਾਡੇ ਵੱਲੋਂ ਜਿੰਨਾ ਕਿਸੇ ਨਾ ਕਿਸੇ ਦਿਨ ਤਾਂ ਕਰਾਉਣਾ ਹੀ ਪੈਣਾ ਹੈਗਾ।